ਇਹ ਵਰਦਾਨ ਹਸਪਤਾਲ ਦੇ ਵਿੱਚ ਜਿਹੜੇ ਕਿ ਮਰੀਜ਼ ਪਏ ਨੇ ਸਾਰੇ, ਕਾਫੀ ਜ਼ਿਆਦਾ ਪਾਣੀ ਗੰਦਾ ਆਉਣ ਕਰਕੇ ਇੱਥੇ ਹਾਲਤ ਖਰਾਬ ਹੋਈ ਆ ਪਾਤੜਾਂ ਦੇ ਵਿੱਚ ਜਿਹੜੇ ਕਿ ਮਰੀਜ਼ਾਂ ਦੀ। ਟੂਟੀਆਂ ਦੇ ਵਿੱਚ ਗੰਦਾ ਪਾਣੀ ਆਉਣ ਕਰਕੇ ਕਾਫੀ ਜ਼ਿਆਦਾ ਛੋਟੇ ਬੱਚੇ ਵੀ ਬਿਮਾਰ ਨੇ ਇੱਥੇ, ਜਿਹੜੇ ਕਿ ਬਹੁਤ ਜ਼ਿਆਦਾ ਹਾਲਾਤ ਇਹਨਾਂ ਦੇ ਮਾੜੇ ਹੋਏ ਆ ਪਾਣੀ ਗੰਦਾ ਆਉਣ ਕਰਕੇ। ਸੀਵਰੇਜ ਦੇ ਜਿਹੜੇ ਕਿ ਟੂਟੀਆਂ ਦੇ ਵਿੱਚ ਪਾਣੀ ਗੰਦਾ ਆਇਆ ਇੱਥੇ ਪਾਤੜਾਂ ਦੇ ਵਿੱਚ, ਉਹਦਾ ਕਰਕੇ ਇਹ ਹਾਲਾਤ ਹੁਣ ਦੇਖਣ ਨੂੰ ਮਿਲ ਰਿਹਾ। ਮੁਹੱਲਾ ਵਾਸੀ ਕਾਫੀ ਜ਼ਿਆਦਾ ਬਿਮਾਰ ਹੈ ਸਾਰੇ ਹੀ, ਟੋਟਲ ਜਿਹੜੇ ਗੰਦੇ ਪਾਣੀ ਦੇ ਸ਼ਿਕਾਰ ਹੋਏ ਆ। ਟੂਟੀਆਂ ਦੇ ਵਿੱਚ ਗੰਦਾ ਪਾਣੀ ਆਉਣ ਕਰਕੇ ਕੀ ਛੋਟੇ ਬੱਚੇ ਵੀ ਜਿਹੜੇ ਬਿਮਾਰ ਹੋਏ ਨੇ। ਇਸ ਵਕਤ ਹਸਪਤਾਲ ਜਿਹੜਾ ਕਿ ਵਰਦਾਨ ਹਸਪਤਾਲ ਦੇ ਵਿੱਚ ਦਾਖਲ ਕੀਤੇ ਹੋਏ ਨੇ। ਬੱਚੇ ਕੀ, ਬਜ਼ੁਰਗ ਕੀ, ਸਾਰੇ ਹੀ ਜਿਹੜੇ ਕਿ ਮੁਹੱਲਾ ਵਾਸੀ ਇੱਥੋਂ ਦੇ ਬਿਮਾਰ ਹੋ ਗਏ ਨੇ ਪਾਣੀ ਦੇ ਨਾਲ, ਜਿਹੜਾ ਕਿ ਗੰਦਾ ਪਾਣੀ ਟੂਟੀਆਂ ਦਾ ਵਿੱਚ ਮਿਲ ਕੇ ਆ ਰਿਹਾ, ਸੀਵਰੇਜ ਦੇ ਵਿੱਚ ਪਾਣੀ ਜਿਹੜਾ ਕਿ ਟੂਟੀਆਂ ਦੇ ਵਿੱਚ ਘਰਾਂ ਦੇ ਵਿੱਚ ਆ ਰਿਹਾ। ਇਹ ਬਿਮਾਰ ਲੋਕ ਜਿਹੜੇ ਕਿ ਹਸਪਤਾਲਾਂ ਦੇ ਵਿੱਚ ਜਿਹੜੇ ਇਲਾਜ ਪਏ ਨੇ। ਦੇਖਣਾ ਹੋਵੇਗਾ ਕਿ ਇਹ ਕਿਸ ਤਰ੍ਹਾਂ ਜਿਹੜਾ ਪਾਣੀ ਦਾ ਸੁਧਾਰ ਕੀਤਾ ਜਾਵੇਗਾ ਜਾਂ ਜਿਹੜੇ ਕਿ ਸੀਵਰੇਜ ਬੰਦ ਪਏ ਆ ਕਾਫੀ ਲੰਮੇ ਸਮੇਂ ਤੋਂ, ਅੱਜ ਤਕਰੀਬਨ 15-20 ਦਿਨ ਹੋ ਗਏ, ਜਿਹਦਾ ਕਰਕੇ ਇੱਥੇ ਲੋਕ ਬਿਮਾਰ ਪਏ ਨੇ, ਕਾਫੀ ਜ਼ਿਆਦਾ ਪਰੇਸ਼ਾਨ ਨੇ, ਹਾਲਾਤ ਕਾਫੀ ਡਾਵਾਂਡੋਲ ਨੇ। ਦੇਖਣਾ ਹੋਵੇਗਾ ਕਿ ਇਹਨਾਂ ਦਾ ਸੁਧਾਰ ਜਾਂ ਸ਼ਹਿਰ ਦਾ ਸੁਧਾਰ ਕਿਸ ਤਰ੍ਹਾਂ ਹੋਵੇਗਾ, ਜਿਹੜਾ ਕਿ ਹਾਲਾਤ ਬੱਚੇ ਕੀ, ਬਜ਼ੁਰਗ ਕੀ, ਛੋਟੇ ਉਮਰ ਦੇ ਵੀ ਜਿਹੜੇ ਕਿ ਬਿਮਾਰ ਨੇ। ਪਾਤੜਾਂ ਦੇ ਵਿੱਚ ਜਿਹੜਾ ਕਿ ਗੰਦਾ ਪਾਣੀ ਟੂਟੀਆਂ ਦੇ ਵਿੱਚ ਛੱਡਿਆ ਗਿਆ ਹੈ, ਆ ਰਿਹਾ ਹੈ, ਸੀਵਰੇਜ ਮਿਕਸ ਹੋ ਰਿਹਾ ਹੈ, ਉਹਦੇ ਨਾਲ ਹਾਲਾਤ ਕਾਫੀ ਜ਼ਿਆਦਾ ਡਾਵਾਂਡੋਲ ਹੋਏ ਪਏ ਨੇ। ਛੋਟੇ ਬੱਚੇ ਵੀ ਕਾਫੀ ਬਿਮਾਰ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਭੇਜਿਆ ਗਿਆ ਹੈ। ਦੇਖਣਾ ਹੋਵੇਗਾ ਕਿ ਸਰਕਾਰ ਦਾ ਕਿਸ ਤਰ੍ਹਾਂ ਦਾ ਇਹ ਰਵੱਈਆ, ਜਿਹੜਾ ਕਿ ਸੀਵਰੇਜ ਦਾ ਪਾਣੀ ਜਿਹੜਾ ਛੱਡਿਆ ਆ ਰਿਹਾ ਹੈ ਪਾਣੀ ਘਰਾਂ ਦੇ ਵਿੱਚ, ਟੂਟੀਆਂ ਦੇ ਵਿੱਚ, ਉਹਦੇ ਨਾਲ ਬਿਮਾਰ ਲੋਕਾਂ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਹੁੰਦੀ ਜਾ ਰਹੀ ਹੈ। ਪਰ ਸਰਕਾਰ ਨੇ ਅਜੇ ਤੱਕ ਇਹਦਾ ਕੋਈ ਪੁਖਤਾ ਬੰਦੋਬਸਤ ਨਹੀਂ ਕੀਤਾ, ਕਿਉਂਕਿ ਹਾਲਾਤ ਕਾਫੀ ਜ਼ਿਆਦਾ ਖਰਾਬ ਹੋਣ ਕਰਕੇ ਪਾਣੀ ਘਰਾਂ ਦੇ ਵਿੱਚ ਜਿਹੜਾ ਮਿਕਸ ਹੋ ਕੇ ਆ ਰਿਹਾ ਟੂਟੀਆਂ ਦਾ ਪਾਣੀ, ਉਹਦਾ ਕਰਕੇ ਇਹ ਹਾਲਾਤ ਬਣੇ ਹੋਏ ਨੇ। ਪਰ ਸਰਕਾਰ ਨੇ ਅਜੇ ਤੱਕ ਇਹਦਾ ਕੋਈ ਸੀਵਰੇਜ ਦਾ ਪੁਖਤਾ ਬੰਦੋਬਸਤ ਜਾਂ ਕੋਈ ਪਾਣੀ ਦਾ ਬੰਦੋਬਸਤ ਜਾਂ ਕੋਈ ਕਿਸੇ ਤਰ੍ਹਾਂ ਦਾ ਇਹ ਸ਼ਹਿਰ ਦੇ ਵਿੱਚ ਨਹੀਂ ਕੀਤਾ। ਦੇਖਣਾ ਹੋਵੇਗਾ ਕਿ ਸਰਕਾਰ ਦੇ ਕੰਨ ਤੋਂ ਜੂੰ ਕਦੋਂ ਸਰਕੇਗੀ ਜਾਂ ਕਾਫੀ ਲੋਕ ਇੱਥੇ ਜਿਹੜੇ ਬਿਮਾਰ ਪਏ ਆ ਉਹ।
ਹੋ ਗਿਆ ਡਾਕਟਰ, ਇਹ ਕਿੰਨੇ ਕਿੱਥੇ ਕਿੱਥੇ ਜਾਈਏ ਨਾੜਾ ਵਿਚਾਰਾ। ਮੈਂ ਕਿਹਾ ਪੈਸਿਆਂ ਤਾਂ ਵੀ ਤੰਗੀ ਆ ਗਈ, ਕਿੱਥੋਂ ਪੈਸੇ ਲਿਆ ਕੇ ਇੰਨੇ ਇਲਾਜ ਕਰਾਈਏ?
ਕਿੰਨੇ ਦਿਨ
ਆਦਮੀ ਵੀ ਨਹੀਂ ਹੈ ਪੱਲੇ, ਮੇਰੇ ਤਾਂ ਦੋ ਜਵਾਕ, ਇੱਕ ਮੈਂ, ਇੱਕ ਦੋਤਾ ਲੱਗਦਾ ਹੈ।
ਇੱਕ ਦੋ ਤਾਂ ਇੱਕ ਉਹ ਚਾਰ ਜਣੇ
ਕੱਲੀ ਜਣੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਬਿਮਾਰ ਹੋਇਆਂ ਨੂੰ?
ਪਰਸੋਂ ਤੋਂ ਜ਼ਿਆਦਾ ਢਿੱਲੇ ਨੇ।
ਕੀ ਪਾਣੀ ਦੀ ਸਮੱਸਿਆ ਆ ਰਹੀ ਹੈ ਤੁਹਾਡੇ?
ਹਾਂਜੀ, ਪਾਣੀ ਪੀ ਕੇ ਬਸ ਇਹੀ ਕਰਿਆ ਬਸ, ਹੋਰ ਕੀ ਕਰਿਆ ਅਸੀਂ? ਰੋਟੀ ਪਾਣੀ ਬਣਾਉਂਦੇ ਆ ਬਸ, ਨਹਾਉਂਦੇ ਧੋਂਦੇ ਆ, ਹੋਰ ਕੀ ਅਸੀਂ ਕੀ ਕਰਨਾ?
ਸਿਰ ਤੇ ਆਦਮੀ ਵੀ ਨਹੀਂ ਹੈ ਕਮਾਉਣ ਵਾਲਾ ਕੋਈ।
ਕਾਫੀ ਗੰਦਾ ਪਾਣੀ ਆਉਂਦਾ ਤੁਹਾਡੇ?
ਹਾਂਜੀ ਹਾਂ।
ਪਰਸੋਂ ਚੌਥੇ ਤੋਂ ਆ ਰਿਹਾ, ਸਾਨੂੰ ਪਤਾ ਨਹੀਂ ਲੱਗਿਆ ਮੀਂਹ ਪੈ ਰਿਹਾ, ਅਸੀਂ ਪਾਣੀ ਪੀ ਜਾਏ, ਜਿਹੜੇ ਆਂਦੇ ਜਾਏ ਬਿਮਾਰ ਪੈਂਦੇ ਗਏ।
ਇੱਥੇ ਬਿਨਾਂ ਬਾਰਿਸ਼ ਤੋਂ ਵੀ ਜਿਹੜਾ ਕਿ ਹੁਣ ਇਸ ਵਾਰੀ ਇਹੋ ਜਿਹੀ ਸਮੱਸਿਆ ਬਣੀ ਹੈ ਕਿ ਬਾਰਿਸ਼ ਤੋਂ ਬਿਨਾਂ ਹੀ ਮੁਹੱਲਿਆਂ ਦੇ ਵਿੱਚ ਜਿਹੜਾ ਪਾਣੀ ਆਇਆ ਹੈ। ਇਸ ਵਾਰੀ ਤਾਂ ਬਾਰਿਸ਼ ਵੀ ਨਹੀਂ ਪਈ, ਕਿਉਂਕਿ ਸੀਵਰੇਜ ਮਿਕਸ ਕਿਵੇਂ ਹੋ ਗਿਆ ਟੂਟੀਆਂ ਦੇ ਵਿੱਚ?
ਇਹ ਸਾਨੂੰ ਕੀ ਪਤਾ, ਅਸੀਂ ਕਿਹੜੇ ਦੇਖਣ ਜਾਂਦੇ ਆ ਕਿਵੇਂ ਮਿਕਸ ਹੈ। ਇਹਨਾਂ ਨੂੰ ਸਰਕਾਰ ਨੂੰ ਪਤਾ ਹੋਣਾ, ਜੇ ਉਹਨਾਂ ਨੂੰ ਪਤਾ ਹੋਣਾ ਪਾਣੀ ਛੱਡਣ ਵਾਲੇ ਨੂੰ।
ਇਹਨਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਮੁੱਖ ਮੰਤਰੀ ਤੱਕ ਗੁਹਾਰ ਲਾਈ ਹੈ ਕਿ ਪਾਤੜਾਂ ਸ਼ਹਿਰ ਅੰਦਰ ਜਿਹੜਾ ਕਿ ਸੀਵਰੇਜ ਚਾਲੂ ਕੀਤੇ ਜਾਣ ਔਰ ਜਿਹੜੇ ਟੂਟੀਆਂ ਦੇ ਵਿੱਚ ਪਾਣੀ ਗੰਦਾ ਆ ਰਿਹਾ ਹੈ, ਉਹ ਪਾਣੀ ਦਾ ਸਹੀ ਬੰਦੋਬਸਤ ਕੀਤਾ ਜਾਵੇ, ਤਾਂ ਜੋ ਇਹ ਕੁਝ ਹੋਰ ਲੋਕ ਜਿਹੜੇ ਕਿ ਸ਼ਹਿਰ ਵਾਸੀ ਕਾਫੀ ਨੇ, ਉਹ ਵੀ ਬਿਮਾਰ ਹੋਣ ਤੋਂ ਬਚ ਸਕਣ।
दर्द तो नहीं हो रही भाई?
ਚੈੱਕ ਕਰੋ।
दर्द हो रहे बच्चे?
ਤਾਂ ਰੋਈ ਜਾਂਦੀ ਹੈ।
ਇੱਕ ਟਿੱਕਾ ਲੈ ਕੇ ਆ ਬਾਹਰੋਂ ਬਾਹਰੋਂ ਭੱਜ।
ਰਜੇ, ਕੀ ਨਾਂ ਤੇਰਾ, ਕੀ ਪ੍ਰੋਬਲਮ ਆ ਰਹੀ ਹੈ?
ਕ੍ਰਿਸ਼ਨਾ।
ਕੀ ਪ੍ਰੋਬਲਮ ਆ ਰਹੀ ਹੈ?
ਜੀ, ਲੈਟਰਿੰਗਾਂ ਲੱਗ ਰਹੀਆਂ ਜੀ, ਢਿੱਡ ਦੁਖਣ ਲੱਗ ਰਿਹਾ ਜੀ ਮੇਰਾ।
ਕਿੰਨੇ ਕੁ ਦਿਨ ਦਾ?
ਜੀ, 2 ਦਿਨ ਹੋ ਗਏ।
ਤੇ ਕੀ ਪਾਣੀ ਗੰਦਾ ਆ ਰਿਹਾ?
ਹੂੰ।
ਪਾਣੀ ਗੰਦਾ ਆ ਰਿਹਾ। ਕਿੰਨੇ ਜਣੇ ਤੁਹਾਡੇ ਘਰ ਦੇ ਵਿੱਚ ਬਿਮਾਰ ਹੈ, ਕੀ ਗੱਲਬਾਤ ਹੈ?
ਸਾਡਾ ਤਾਂ ਸਾਡਾ ਦੇਰ ਹੀ ਸਾਰਾ ਬਿਮਾਰ ਪਿਆ ਹੈ।
ਅੱਛਾ,
ਹਾਲਤ ਸਭ ਦੀ ਡਾਊਨ ਹੈਗੀ। ਕੋਈ ਚਾਰ ਪੰਜ ਕਿਸੇ ਦੇ ਘਰ ਦੇ ਦੋ ਗਏ ਨੇ, ਕਿਸੇ ਦੇ ਚਾਰ ਗਏ ਨੇ, ਕਿਸੇ ਦੇ ਪੰਜ ਗਏ ਨੇ।
ਕੀ ਸਮੱਸਿਆ ਕੀ ਆਈ ਹੈ?
ਕੋਈ ਲੈਟਰਿੰਗ, ਉਲਟੀਆਂ, ਪਾਣੀ 'ਚ ਸਾਰੀ ਦਿੱਕਤ ਆ ਰਹੀ ਹੈ। ਜਿਵੇਂ ਗੰਦਾ ਪਾਣੀ ਹੈ, ਜਿਵੇਂ ਗਟਰ ਦਾ ਪਾਣੀ ਹੁੰਦਾ ਆਪਣਾ।
ਕਿੰਨੇ ਕੁ ਦਿਨ ਤੋਂ ਬਿਮਾਰ ਪਏ ਆ?
ਬਿਮਾਰ ਨੂੰ ਤਾਂ ਹੋ ਗਏ 4-5 ਦਿਨ ਜੀ, तो ਬਾਕੀ ਪਾਣੀ ਆ ਰਿਹਾ ਜੀ 15-20 ਦਿਨ ਤੋਂ।
ਗੰਦਾ।
ਗੰਦਾ ਪਾਣੀ। ਬਾਕੀ ਹਾਲਤ ਜ਼ਿਆਦਾ ਕੰਡੀਸ਼ਨ ਖਰਾਬ ਹੈਗੀ। ਹੋਰ ਵੀ ਬੱਚੇ ਢਿੱਲੇ ਹੋਏ ਜਾਂਦੇ ਨੇ। ਜਿਹੜੇ ਦੋ ਚਾਰ ਬੱਚੇ ਨੇ, ਉਹ ਵੀ ਜਾਣ ਨੂੰ ਤਿਆਰ ਨੇ।
ਕਿੰਨੇ ਕੁ ਮਰੀਜ਼ ਇਸ ਟਾਈਮ ਹਸਪਤਾਲ 'ਚ ਦਾਖਲ?
ਘੱਟੋ ਘੱਟ ਹੋਣੇ 10-15 ਬੰਦੇ ਮਰੀਜ਼।
ਪਾਤੜਾਂ ਵਿੱਚ ਜਿਹੜਾ ਕਿ ਗੰਦਾ ਪਾਣੀ ਆ ਰਿਹਾ ਹੈ, ਸਾਰੇ ਗਲੀਆਂ ਮੁਹੱਲਿਆਂ ਦੇ ਵਿੱਚ ਟੂਟੀਆਂ ਦੇ ਵਿੱਚ ਗੰਦਾ ਪਾਣੀ ਆ ਰਿਹਾ, ਉਸ ਨਾਲ ਕਾਫੀ ਜ਼ਿਆਦਾ ਮਰੀਜ਼ ਹੈ ਔਰ ਇੱਥੇ ਲੋਕ ਬਿਮਾਰ ਹੋ ਰਹੇ ਆ। ਅਸੀਂ ਪੁੱਛਦੇ ਗੱਲ ਕਰਦੇ ਕਿੱਦੇ ਕਿ ਇੱਥੇ ਜਿਹੜੇ ਕਿਵੇਂ ਢਿੱਲੇ ਮੱਠੇ ਚੱਲ ਰਹੇ ਆ ਔਰ ਇਹ ਬਿਮਾਰ ਪਏ ਆ। ਕਾਫੀ ਜ਼ਿਆਦਾ ਹਾਲਾਤ ਇਹਨਾਂ ਦੇ ਘਰ ਦੇ ਵੀ ਖਰਾਬ ਬਣੇ ਹੋਏ ਆ, ਕਿਉਂਕਿ ਇੱਥੇ ਗੰਦਾ ਪਾਣੀ ਆਉਣ ਕਰਕੇ ਜਿਹੜਾ ਕਿ ਅੱਜ ਘੱਟੋ ਘੱਟ ਹਫ਼ਤੇ ਡੇਢ ਹਫ਼ਤੇ ਬਾਅਦ ਇੱਥੇ ਤਕਰੀਬਨ ਚੱਲ ਰਿਹਾ ਗੰਦਾ ਪਾਣੀ ਟੂਟੀਆਂ ਦੇ ਵਿੱਚ। ਸੀਵਰੇਜ ਸਾਰੇ ਬੰਦ ਪਏ ਆ ਪਾਤੜਾਂ ਦੇ ਵਿੱਚ, ਜਿਹੜੇ ਕਿ ਇੰਨੇ ਜ਼ਿਆਦਾ ਮਾੜੇ ਹਾਲਾਤਾਂ ਕਰਕੇ ਕਾਫੀ ਜ਼ਿਆਦਾ ਲੋਕ ਬਿਮਾਰ ਪਏ ਆ।
ਔਰ ਅਸੀਂ ਗੱਲ ਵੀ ਕਰਦੇ ਹਾਂ, ਪੁੱਛਦੇ ਇਹਨਾਂ ਨੂੰ ਕੀ ਗੱਲਬਾਤ ਹੈ ਔਰ ਜਿਹੜਾ ਇਹ ਇਸ ਤਰ੍ਹਾਂ ਦਾ ਬਿਮਾਰੀ ਦਾ ਕਾਰਨ ਕੀ ਹੈ। ਕੀ ਗੱਲ ਹੋ ਗਈ ਤੁਹਾਨੂੰ?
ਬਿਮਾਰ ਹੋਏ, ਟੱਟੀਆਂ ਲੱਗ ਗਈਆਂ, ਉਲਟੀਆਂ ਆਉਂਦੀਆਂ ਨੇ। 3 ਦਿਨ ਤੋਂ ਬਿਮਾਰ ਹਾਂ ਮੈਂ।
ਕਿੰਨੇ ਦਿਨ ਹੋ ਗਏ?
3 ਦਿਨ ਜੀ।
ਕਿੰਨੇ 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 ਕੀ ਜਣੇ ਆ ਤੁਹਾਡੇ ਘਰ 'ਚ ਬਿਮਾਰ?
ਅੱਠ, ਮੈਂ ਸਾਰੇ ਜਣੇ ਨੇ ਜੀ।
ਸਾਰੇ ਬਿਮਾਰ?
ਹਾਂਜੀ।
ਇਹ ਜਿਸ ਤਰ੍ਹਾਂ ਗੁੜੀਆ, ਕੀ ਨਾਂ ਤੁਹਾਡਾ, ਕੀ ਗੱਲਬਾਤ ਹੋਈ ਹੈ ਤੁਹਾਨੂੰ ਔਰ ਇਸ ਕਿਹੜਾ ਮੁਹੱਲਾ, ਇਹ ਕਿਹੜਾ ਵਾਰਡ ਹੈ?
ਪਾਤੜਾਂ ਜੀ, ਮੇਰਾ ਨਾਮ ਸੁਮਨ ਹੈ। ਟੱਟੀਆਂ ਵਗੈਰਾ ਲੱਗ ਰਹੀਆਂ ਨੇ।
ਕਿੰਨੇ ਕੁ ਦਿਨ ਦਾ ਗੰਦਾ ਪਾਣੀ ਆ ਰਿਹਾ ਘਰਾਂ 'ਚ?
2 ਦਿਨ ਹੋ ਗਏ।
ਕਾਫੀ ਹਾਲਾਤ ਮਾੜੇ ਆ ਇੱਥੇ ਕਿ ਜਿਹੜੇ ਕਿ ਬੱਚੇ ਵੀ ਜਿਵੇਂ ਬਿਮਾਰ ਹੋ ਰਹੇ ਆ, ਗੰਦਾ ਪਾਣੀ ਟੂਟੀਆਂ ਦੇ ਵਿੱਚ ਆ ਰਿਹਾ ਹੈ, ਕਿਉਂਕਿ ਹਰ ਮੁਹੱਲੇ ਦੇ ਵਿੱਚ ਪਾਤੜਾਂ ਦੇ ਜਿਹੜੇ ਕਿ ਸ਼ਹਿਰ ਦੇ ਸਾਰੇ ਸੀਵਰੇਜ ਬਲੋਕ ਹੋਏ ਪਏ ਆ, ਉਹਨਾਂ ਕਰਕੇ ਇੱਥੇ ਹਾਲਾਤ ਕਾਫੀ ਜ਼ਿਆਦਾ ਖਰਾਬ ਹੋਏ ਪਏ ਆ। ਕੀ ਨਾਂ ਹੈ ਤੁਹਾਡਾ? ਕਿੰਨੇ ਬੱਚੇ ਤੁਹਾਡੇ?
हमें चार बच्चे हैं।
ਅੱਛਾ, ਕੀ ਪ੍ਰੋਬਲਮ ਆ ਰਹੀ ਹੈ?
ये बीमारी हो रही है, क्या कहते हैं, पानी टट्टी लग रही है, उल्टी लग रही है, ना ठीक हो रहे ना कोई फर्क ना आ रहा, वैसी ऐसी डरे हैं। कल भी 2000 की दवाई लेके आए थे हम, को बच्चे ने कुछ सारे लगी।
ਗਰੀਬ ਲੋਕ ਹੈ, ਕਿਸ ਤਰ੍ਹਾਂ ਇਹ ਬਿਮਾਰ ਹੋਏ ਆ, ਪੁੱਛਦੇ ਸੀ। ਕੀ ਨਾਮ ਹੈ ਤੁਹਾਡਾ, ਕੀ ਹੈ ਬੱਚੇ?
ਲੀਲਮ, ਲੀਲਮ ਨਾਮ ਹੈ, ਲੀਲਮ ਦੇਵੀ।
ਬਿਮਾਰ ਹੈ ਬੱਚੇ ਤੁਹਾਡੇ?
सारे चारों बीमार है, लेटरिन आ रहे हैं, बहुत गंदा पानी आ रहा है इसमें टूटी में।
ਕਾਫੀ ਜ਼ਿਆਦਾ ਹਾਲਾਤ ਇੱਥੇ ਸ਼ਹਿਰ ਦੇ ਖਰਾਬ ਹੋਏ ਪਏ ਆ। ਕੀ ਨਾਂ ਹੈ ਤੁਹਾਡਾ ਔਰ ਕਿਹੜਾ ਮੁਹੱਲਾ ਹੈ, ਕੀ ਗੱਲਬਾਤ ਹੈ?
ਸੰਤੋਸ਼ੀ ਨਾਮ ਹੈ ਜੀ। ਮੇਰਾ ਮੁੰਡਾ ਬਿਮਾਰ ਹੋ ਰਿਹਾ, ਹਫਤਾ ਹੋ ਗਿਆ। ਪਹਿਲਾਂ ਮੈਂ ਬਿਮਾਰ ਹੋ ਗਈ ਸੀ, ਟੱਟੀਆਂ ਉਲਟੀਆਂ ਬੁਖਾਰ, ਹੁਣ ਉਹ ਹੋ ਰਿਹਾ।
ਗੰਦਾ
ਬਸ ਇਹ ਉਲਟੀਆਂ ਟੱਟੀਆਂ ਬੁਖਾਰ, ਹਫਤਾ ਹੋ ਗਿਆ।
ਗਲੀ 'ਚ ਹੋ ਗਏ ਜੀ, ਇੱਥੇ ਗੰਦਾ ਪਾਣੀ ਆਈ ਜਾਂਦਾ।
ਪੂਰੇ ਗੰਦਾ ਪਾਣੀ
ਮੇਰੀ ਨੂੰਹ ਬਿਮਾਰ ਪਈ ਹੈ, ਸਾਰੇ 3-15 ਦਿਨ ਹੋ ਗਏ ਅੱਜ, ਟੱਟੀਆਂ ਉਲਟੀਆਂ ਲੱਗ ਰਹੀਆਂ ਜੀ। ਹਾਂ, ਤੇ ਆਹ ਗਲੀ ਸਾਰੀ ਟੁੱਟੀ ਪਈ ਹੈ, ਪੈਪ ਟੁੱਟੇ ਪਏ ਆ, ਕੋਈ ਸੁਣਾਈ ਨਹੀਂ ਕਰਦਾ ਸਾਡੀ ਜੀ। ਉਰੇ ਗਲੀ 'ਚ ਅਸੀਂ ਕਿੰਨੀ ਵਾਰ ਜਾਇਆ ਏ, ਕੋਈ ਸੁਣਾਈ ਨਹੀਂ ਕਰਦਾ ਸਾਡਾ। ਜਮਾਂ ਬੱਚੇ ਨਿੱਕੇ ਨਿੱਕੇ ਨੇ ਸਾਡੇ, ਬਿਮਾਰ ਪਏ ਨੇ ਆ, ਕੋਈ ਸੁਣਾਈ ਨਹੀਂ ਕਰਦਾ ਜੀ।
ਸੰਤੋਸ਼ ਰਾਣੀ ਆ ਜੀ। ਬੱਚੇ ਬਿਮਾਰ ਹੈ ਜੀ, 15-20 ਦਿਨ ਹੋ ਗਏ, ਪਾਣੀ ਬਹੁਤ ਗੰਦਾ ਆ ਰਿਹਾ ਜੀ, ਹਾਲਤ ਖਰਾਬ ਹੈ ਜੀ, ਉਲਟੀਆਂ ਟੱਟੀਆਂ ਨਹੀਂ ਰੁਕਦੀ ਜੀ। ਨਾ ਕੋਈ
ਉਲਟੀ ਟੱਟੀਆਂ ਲੱਗ ਰਹੀਆਂ ਨੇ ਜੀ, ਘਰ ਨਾਲ ਇੱਕ ਇੱਕ ਬੰਦਾ ਬਿਮਾਰ ਪਿਆ ਜੀ, ਸਾਰਿਆਂ ਨਾਲ ਕਹਦੇ
ਦੋ ਗਲੀ ਚ ਇੰਨਾ ਗੰਦ ਪੈ ਰਿਹਾ, ਕੋਈ ਗੰਦ ਗਲੀ ਚ ਹੈ, ਕੋਈ ਪੈਪ ਟੁੱਟੀ ਪਈ ਹੈ, ਕੋਈ ਸਾਫ ਪਾਣੀ
ਕੋਈ ਗੌਰ ਨਹੀਂ ਕਰਦਾ ਜੀ, ਕੋਈ ਕਮੇਟੀ ਮੈਂਬਰ ਨਹੀਂ ਆਇਆ ਜੀ, ਕੋਈ ਵੀ ਕਮੇਟੀ ਮੈਂਬਰ ਨਹੀਂ ਆਇਆ।
ਵੋਟਾਂ ਲੈਣ ਆ ਜਾਣਗੇ, ਮੁੜ ਕੇ ਕੋਈ ਆਉਂਦਾ ਨਹੀਂ।
ਕੋਈ ਨਹੀਂ ਇੱਧਰ ਦੇਖਦਾ।
ਘਰ ਦੇ ਵਿੱਚ ਤਿੰਨ ਤਿੰਨ ਮੈਂਬਰ ਪਏ ਨੇ ਬਿਮਾਰ ਜੀ, ਕਮਾਣ
ਇੰਨੀ ਵਾਰੀ ਕਮੇਟੀ 'ਚ ਜਾ ਕੇ ਆਉਂਦੇ ਆ ਜੀ।
ਦਰਦ ਹੋ ਰਿਹਾ, ਬਿਮਾਰ ਹੋ ਰਹੇ ਨੇ।
ਗੇੜੇ ਮਾਰੀ ਜਾਂਦੇ।
ਜਿਵੇਂ ਕਿ ਦੱਸ ਰਿਹਾ ਕਿ ਇੱਥੇ ਹਸਪਤਾਲ ਸਾਰੇ ਭਰੇ ਪਏ ਆ ਮਰੀਜ਼ਾਂ ਨਾਲ, ਗਲੀਆਂ ਨਾਲੀਆਂ ਬੁਰਾ ਹਾਲ ਹੈ। ਜਿਹੜਾ ਕਿ ਸੀਵਰੇਜ ਬੰਦ ਹੋਣ ਕਰਕੇ ਸਾਰੇ ਪਾਈਪ ਦਾ ਜਿੰਨਾ ਵੀ ਸੀਵਰੇਜ ਦਾ ਗੰਦਾ ਪਾਣੀ ਹੈ, ਉਹ ਸਾਰਾ ਇਹ ਗਲੀਆਂ ਮੁਹੱਲਿਆਂ ਦੇ ਵਿੱਚ, ਘਰਾਂ ਦੇ ਵਿੱਚ ਜਾ ਰਿਹਾ ਹੈ। ਪਰ ਇੱਕ ਦੇਖਣ ਵਾਲੀ ਗੱਲ ਹੈ ਕਿ ਇਹ ਜਿਹੜੇ ਹਾਲਾਤ ਬਣੇ ਹੋਏ ਪਾਤੜਾਂ ਸ਼ਹਿਰ ਦੇ, ਹਰ ਇੱਕ ਪਾਸੇ ਗੰਦਾ ਪਾਣੀ, ਜਿਹੜਾ ਕਿ ਸੀਵਰੇਜ ਬੰਦ ਹੋਣ ਕਰਕੇ ਸੀਵਰੇਜ ਦੀ ਵੱਡੀ ਕਮੀ ਹੈ, ਉਹਦੇ ਨਾਲ ਲੋਕ ਕਾਫੀ ਜ਼ਿਆਦਾ ਬਿਮਾਰ ਹੋ ਰਹੇ ਆ। ਮੈਂ ਹਰਭਜਨ ਸਿੰਘ ਮਹਿਰੋਕ 24 Punjab News ਚੈਨਲ ਤੋਂ ਗੱਲ ਕਰ ਰਿਹਾ। ਤੁਹਾਨੂੰ ਸਮੇਂ-ਸਮੇਂ ਦੀ ਰਿਪੋਰਟ ਜਿਹੜੀ ਕਿ ਦਿਖਾਉਂਦੇ ਰਹਾਂਗੇ ਅਸੀਂ। ਇਸ ਤੋਂ ਇਲਾਵਾ ਜਿਹੜੇ ਕਿ ਡਾਕਟਰ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ। ਨਗਰ ਕੌਂਸਲ ਦੇ ਅਧਿਕਾਰੀਆਂ ਦੀ ਵੱਡੀ ਲਾਪਰਵਾਹੀ ਦੇਖਣ ਨੂੰ ਮਿਲ ਰਹੀ ਹੈ ਕਿ ਜਿਹੜੇ ਸੀਵਰੇਜ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਪਾਇਆ ਹੋਇਆ ਸੀਵਰੇਜ ਜਿਹੜਾ ਇਹ ਜਗ੍ਹਾ ਜਗ੍ਹਾ ਤੋਂ ਟੁੱਟਾ ਹੋਇਆ ਹੈ ਔਰ ਪਾਣੀ ਦੇ ਨਾਲ ਮਿਕਸ ਹੋ ਰਿਹਾ ਹੈ, ਜਿਹੜੇ ਕਿ ਹਾਲਾਤ ਇੱਥੇ ਇਸ ਤਰ੍ਹਾਂ ਦੇ ਬਣੇ ਹੋਏ ਆ। ਪਰ ਪ੍ਰਸ਼ਾਸਨ ਜਾਂ ਕੋਈ ਸਰਕਾਰ ਦਾ ਅਧਿਕਾਰੀ ਅਜੇ ਤੱਕ ਇਹਨਾਂ ਦੀ ਸਾਰ ਲੈਣ ਨਹੀਂ ਆਇਆ, ਕਿਉਂਕਿ ਇਹਨਾਂ ਨੇ ਦੱਸਿਆ ਕਿ ਕਾਫੀ ਜ਼ਿਆਦਾ ਜਿਹੜੇ ਕਿ ਇਹਨਾਂ ਦੇ ਪਰਿਵਾਰ ਦੇ ਜੀਅ ਹੈ, ਕੁਛ ਬੱਚੇ ਹੈ, ਹੋਰ ਵੀ ਹੈ, ਬਿਮਾਰ ਪਏ ਆ। ਹੁਣ ਦੇਖਣਾ ਹੋਵੇਗਾ ਕਿ ਇਹ ਕਿੰਨਾ ਲੰਮਾ ਸਮਾਂ ਇੱਥੇ ਇੱਦਾਂ ਹੀ ਚੱਲਦਾ ਰਹੇਗਾ। ਹਾਂਜੀ MC ਸਾਹਿਬ, ਤੁਸੀਂ ਇਸ ਮੁਹੱਲੇ ਦੇ MC ਹੋ ਲਾਗੇ, ਵੈਸੇ ਤੁਹਾਡੀ ਵੀ ਕਾਫੀ ਜ਼ਿਆਦਾ ਜ਼ਿੰਮੇਵਾਰੀ ਬਣ ਜਾਂਦੀ। ਕੀ ਸਮੱਸਿਆ ਕੀ ਆ ਰਹੀ ਹੈ? ਪਾਣੀ ਕਾਫੀ ਲੰਮੇ ਸਮੇਂ ਤੋਂ, ਕਿਉਂਕਿ ਸਾਰੇ ਸੀਵਰੇਜ ਬੰਦ ਹੈ ਔਰ ਟੂਟੀਆਂ ਦੇ ਵਿੱਚ ਗੰਦਾ ਪਾਣੀ ਆ ਰਿਹਾ। ਅੱਜ ਦਾ ਨਹੀਂ, ਕਿਉਂਕਿ ਹੁਣ ਤਾਂ ਲਗਾਤਾਰ ਹੀ 10-15 ਦਿਨ ਹੋ ਗਏ ਹੋਣਗੇ ਇਹ ਪਾਣੀ ਗੰਦਾ ਆਉਂਦੇ ਨੂੰ। ਔਰ ਕੀ ਸਮੱਸਿਆ ਕੀ ਹੈ, ਕਿਉਂਕਿ ਟੂਟੀਆਂ ਦੇ ਵਿੱਚ ਪਾਣੀ ਜਿਹੜਾ ਗੰਦਾ?
ਇਹ ਸਾਡਾ ਜੀ ਮੇਨ ਰੋਡ 'ਤੇ ਜਿਹੜਾ ਨਗਰ ਕੌਂਸਲ ਦਾ ਸੀਵਰੇਜ ਪਾਇਆ ਨਾ ਜੀ, ਉਹਦੇ 'ਚ ਬਲੋਕੇਜ ਆ ਗਈ ਸੀ ਕਿਤੇ। ਬਲੋਕੇਜ ਕਰਕੇ ਸੀਵਰੇਜ ਬਲੋਕ ਹੋਇਆ ਸੀ, ਪਰ ਗੰਦਾ ਪਾਣੀ ਵਾਟਰ ਸਪਲਾਈ ਦੀ ਲਾਈਨ ਅਲੱਗ ਹੈ, ਪਰੰਤੂ ਕਿਤੇ ਨਾ ਕਿਤੇ ਕੋਈ ਜਿਵੇਂ ਕਨੈਕਸ਼ਨ ਛੱਡਿਆ, ਲੀਕੇਜ ਹੋਈ ਹੈ, ਉਹਦੇ ਵਿੱਚ ਗੰਦੇ ਪਾਣੀ ਜ਼ਰੂਰ ਆਇਆ, ਜੋ ਕਿ ਅੱਜ ਤੋਂ 2-3 ਦਿਨ ਪਹਿਲਾਂ ਵੀ ਮੈਨੂੰ, ਕਿਉਂਕਿ ਮੈਂ ਇਸ ਏਰੀਏ ਦੇ ਵਿੱਚ ਨੇੜੇ ਸ਼ਿਵ ਮੰਦਰ ਹੈ, ਇਸ ਦੇ ਵੀ ਸੰਸਥਾ ਦਾ ਪ੍ਰਧਾਨ ਹਾਂ, ਇਹਨਾਂ ਨੇ ਮੈਨੂੰ ਫੋਨ ਵੀ ਕੀਤਾ ਸੀ ਕਿ ਪਾਣੀ ਗੰਦਾ ਆ ਰਿਹਾ। ਮੈਂ ਗੰਦੇ ਪਾਣੀ ਦੀ ਮਸ਼ੀਨ ਅਸੀਂ ਜਿਹੜੀ ਬਾਹਰੋਂ ਮੰਗਾਈ ਸੀ, ਪਰੰਤੂ ਉਸ ਤੋਂ ਪਹਿਲਾਂ ਇਹਨੂੰ ਕਿਹਾ ਸੀ ਵੀ ਸ਼ਿਵ ਮੰਦਰ 'ਚੋਂ ਤੁਸੀਂ ਪੀਣ ਯੋਗ ਪਾਣੀ ਜਿੰਨਾ ਮਰਜ਼ੀ ਭਰ ਲਓ, ਤੁਹਾਨੂੰ ਕੋਈ ਰੋਕ ਨਹੀਂ। ਪਰੰਤੂ ਕਿਉਂਕਿ ਵਾਰ-ਵਾਰ ਬੰਦਾ ਜਦੋਂ ਸੀਵਰੇਜ ਦੇ ਵਿੱਚ ਮਿਕਸਿੰਗ ਹੋ ਗਈ, ਉਹ ਪਾਣੀ ਪੀਣ ਕਾਰਨ ਮੇਰਾ ਖਿਆਲ ਕਹਿੰਦਾ ਇਸ ਮੁਹੱਲੇ ਦੇ 10-15 ਬੰਦੇ ਹਸਪਤਾਲ 'ਚ ਟੱਟੀਆਂ, ਉਲਟੀਆਂ ਅਤੇ ਟੈਟੀਆਂ ਦੇ ਨਾਲ ਮਤਲਬ ਕਿ ਜੂਝ ਰਹੇ ਨੇ, ਜੋ ਕਿ ਕਾਫੀ ਬਿਮਾਰ ਨੇ। ਮੈਂ ਹਸਪਤਾਲਾਂ ਦਾ ਵੀ ਜਾ ਕੇ ਆਇਆ, ਵਰਦਾਨ 'ਚ ਜਾ ਕੇ ਆਇਆ, ਅਸੀਂ ਭਗਵਾਨ 'ਚ ਜਾ ਕੇ ਆਇਆ, ਅਤੇ ਮੈਂ MLA ਸਾਹਿਬ ਦੀ ਨੌਲੇਜ ਵੀ ਲਿਆਤੀ ਇਹ ਗੱਲ, ਅਤੇ ਇਹਨਾਂ ਦਾ ਫੌਰੀ ਤੌਰ 'ਤੇ ਇਸ ਸਭ ਨੂੰ ਕਿਹਾ ਵੀ ਜੋ ਵੀ ਬਣਦਾ ਟਰੀਟਮੈਂਟ ਹੈ ਇਹਨਾਂ ਦਾ ਜਲਦੀ ਤੋਂ ਜਲਦੀ ਕੀਤਾ ਜਾਵੇ।
ਇਹ ਪਾਤੜਾਂ ਸ਼ਹਿਰ ਦੀ ਸਮੱਸਿਆ ਕਾਫੀ ਲੰਮੇ ਸਮੇਂ ਤੋਂ ਆ, ਕਿਉਂਕਿ ਇਹ ਸੀਵਰੇਜ ਪਹਿਲਾਂ ਤਾਂ ਜਦੋਂ ਬਰਸਾਤਾਂ ਆਉਂਦੀਆਂ ਸੀ ਉਦੋਂ ਹੀ ਇਸ ਤਰ੍ਹਾਂ ਦਾ ਗੰਦਾ ਪਾਣੀ ਆਉਂਦਾ ਸੀਗਾ, ਇੱਕ ਦਿਨ ਆਉਂਦਾ ਸੀ, 2 ਦਿਨ ਆਉਂਦਾ ਸੀਗਾ, ਪਰ ਹੁਣ ਲਗਾਤਾਰ ਹੀ ਇਹ 10-15 ਦਿਨ ਤੋਂ ਗੰਦਾ ਪਾਣੀ ਬਿਨਾਂ ਬਾਰਿਸ਼ ਤੋਂ ਹੀ ਆ ਰਿਹਾ। ਜੇਕਰ ਬਰਸਾਤਾਂ ਆ ਜਾਣ ਤਾਂ ਫਿਰ ਤਾਂ ਇਹਦਾ ਮਤਲਬ ਤਕਰੀਬਨ ਸ਼ਹਿਰ ਦੇ ਵਿੱਚ ਸਾਰੇ ਹੀ ਬਿਮਾਰ ਹੋ ਜਾਣ।
ਬਿਲਕੁਲ ਜੀ, ਮੈਂ ਇੱਕ MC ਹੋਣ ਦੇ ਨਾਤੇ ਜੋ ਪੈਰਵਾਈ ਕਰ ਸਕਦਾ, ਮੇਰਾ ਕੋਈ ਦਿਨ ਨਹੀਂ ਵੀ ਜਿੱਦੇ ਮੈਂ ਨਗਰ ਕੌਂਸਲ ਦੇ ਵਿੱਚ ਇਸ ਗੱਲ ਦਾ ਰੌਲਾ ਨਹੀਂ ਪਾਉਂਦਾ ਕਿ ਆਪਾਂ ਨੂੰ ਮੇਨ ਚੀਜ਼ ਪੀਣ ਵਾਲੇ ਪਾਣੀ ਦੀ ਲੋੜ ਹੈ। ਪੀਣ ਵਾਲਾ ਪਾਣੀ ਇੱਕ ਸਭ ਤੋਂ ਵੱਡੀ ਸਮੱਸਿਆ ਹੈ, ਪਰੰਤੂ ਇਹ ਨਗਰ ਕੌਂਸਲ ਮੈਂ ਫੇਲੀਅਰ ਨਗਰ ਕੌਂਸਲ ਸਾਬਤ ਕਰਦਾ ਇਹਨੂੰ, ਦੋ ਅਸੀਂ ਐਮਸੀ ਹੋਣ ਦੇ ਬਾਵਜੂਦ ਵੀ ਅਸੀਂ ਉੱਥੇ ਪਿੱਟ ਪਿੱਟ ਕੇ ਮਰ ਗਏ, ਪਰੰਤੂ ਉੱਥੇ ਜਿਹੜਾ ਪ੍ਰਧਾਨ ਹੈ ਸਾਡਾ ਜਾਂ ਈਓ ਹੈ, ਈਓ ਕੈਨੇਡਾ ਫਿਰਦੀ ਹੈ ਘੁੰਮਦੀ, ਤੇ ਅਸੀਂ ਇੱਥੇ ਦੁਖੀ ਹੋਏ ਬੈਠੇ ਹਾਂ, ਨਾ ਕੋਈ ਈਓ ਨਵਾਂ ਲਾਇਆ। ਇਹਦੀ ਦੇਣ ਹੈ ਜਿਹੜੀ ਸਰਕਾਰ ਦੀ, ਸਾਡਾ ਜੰਤਰ ਤੰਤਰ ਹੈ ਜ਼ਿੰਮੇਵਾਰ। ਜੇ ਕੋਈ ਬੰਦੇ ਦੀ ਮਿਸਹੈਪਨਿੰਗ ਹੁੰਦੀ ਹੈ ਕਿਸੇ ਤਰ੍ਹਾਂ ਦੀ, ਤਾਂ ਇਹਦਾ ਜ਼ਿੰਮੇਵਾਰ ਨਗਰ ਕੌਂਸਲ ਹੋਣਾ ਚਾਹੀਦਾ ਹੈ, ਨਗਰ ਕੌਂਸਲ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਇਹ ਗੱਲ ਕਹਿਣਾ।
ਕਿਉਂਕਿ ਕਾਫੀ ਪਰੇਸ਼ਾਨ ਹੈ ਲੋਕ ਇੱਥੇ ਜਿਹੜੇ ਕਿ ਬਿਮਾਰ ਵੀ ਆ ਕਾਫੀ ਜ਼ਿਆਦਾ ਮੁਹੱਲਾ ਨਿਵਾਸੀ, ਔਰ ਇਹਨਾਂ ਦੇ ਹਾਲਾਤ ਇੰਨੇ ਜ਼ਿਆਦਾ ਡਾਊਨ ਚੱਲ ਰਿਹਾ ਕਿ ਇੱਥੇ ਬਿਮਾਰੀਆਂ ਦਾ ਫੈਲਣ ਦਾ ਕਾਫੀ ਜ਼ਿਆਦਾ ਹੋਰ ਵੀ ਖਤਰਾ ਬਣਿਆ ਹੋਇਆ ਹੈ। ਅਸੀਂ ਕੁਝ ਹੋਰ ਵੀ ਲੋਕ ਹੈ ਜਿਹੜੇ ਇੱਥੇ ਮੁਹੱਲਾ ਵਾਸੀ, ਇਹਨਾਂ ਨਾਲ ਵੀ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇ ਇੱਥੇ ਬਿਮਾਰੀ ਫੈਲੀ ਹੈ ਔਰ ਜਿਹੜਾ ਕਿ ਹਾਲਾਤ ਬਣੇ ਹੋਏ ਆ ਇੱਥੋਂ ਦੇ। ਕੀ ਨਾਂ ਜੀ ਤੁਹਾਡਾ?
ਦਲਵੀਰ ਰਾਮ।
ਕੀ ਗੱਲਬਾਤ ਹੈ ਜਿਹੜੇ ਅੱਜ ਜਿਸ ਤਰ੍ਹਾਂ ਦਾ ਇਹ ਇੱਥੇ ਹਾਲਾਤ ਹੈ?
ਬਤਾ।
ਬਸਤੀ ਦੇ ਵਿੱਚ ਜੀ ਕਈ ਮਤਲਬ ਪਾਣੀ ਕਰਕੇ ਸਮੱਸਿਆ ਹੈ, ਟੱਟੀਆਂ ਲੈਟਰਿੰਗਾਂ, ਮਤਲਬ 15-20 ਬੰਦੇ ਦਾ ਕੋਈ ਪ੍ਰਧਾਨ ਦੇ ਵਗ ਹੈ, ਕੋਈ ਸਿੱਧੂਵਾੜੇ ਦੇ ਵਗ ਹੈ, ਕੋਈ ਜੱਗੀ ਦੇ ਵਗ ਹੈ, ਹੋਰ ਜਵਾਕ ਵੀ ਪਏ ਨੇ ਜੀ ਢਿੱਲੇ। ਇਹਦਾ ਕੋਈ ਮਸਲਾ ਹੱਲ।
ਹਾਂਜੀ, ਜਾ ਹੀ ਰਹੇ ਨੇ ਜੀ, ਅੱਜ ਤੋਂ 4-5 ਅੱਜ ਗਏ ਨੇ।
ਕਾਫੀ ਸਮੱਸਿਆ ਦੱਸ ਰਿਹਾ ਕਿਉਂਕਿ ਮੁਹੱਲਾ ਨਿਵਾਸੀ ਜਿੰਨੇ ਵੀ ਆ ਕਾਫੀ ਬਿਮਾਰ ਆ। ਕੁਛ ਅੱਜ ਮੈਡੀਕਲ ਦੀਆਂ ਟੀਮਾਂ ਤਾਂ ਆਈਆਂ ਹੈ, ਪਰ ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਜਿਹੜੇ ਇੱਥੇ ਹਾਲਾਤ ਬਣੇ ਹੋਏ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ ਐਸੇ ਤਰ੍ਹਾਂ ਹੀ ਪਾਣੀ ਗੰਦਾ ਰਿਹਾ ਤਾਂ ਸ਼ਾਇਦ ਹੋ ਸਕਦਾ ਸਾਰੇ ਸ਼ਹਿਰ ਦੇ ਹਾਲਾਤ ਹੀ ਖਰਾਬ ਹੋ ਜਾਣਗੇ ਔਰ ਇਹਦਾ ਜ਼ਿੰਮੇਵਾਰ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਦਾ ਕਿਹੜਾ ਅਧਿਕਾਰੀ ਜਾਂ ਪੰਜਾਬ ਸਰਕਾਰ ਜ਼ਿੰਮੇਵਾਰ ਹੋਵੇਗੀ। ਹਾਂਜੀ, ਤੁਸੀਂ ਸਰਕਾਰੀ ਹਸਪਤਾਲ 'ਚੋਂ ਟੀਮ ਆਈ ਆ, ਕਿਸ ਤਰ੍ਹਾਂ ਤੁਹਾਡੇ ਵੱਲੋਂ ਇੱਥੇ ਜਿਹੜੇ ਕਿ ਬਿਮਾਰ ਲੋਕ ਜਿਨ੍ਹਾਂ ਵਾਸਤੇ ਤੁਸੀਂ ਕੋਈ ਦਵਾਈ ਮੁਹੱਈਆ ਜਾਂ ਕੋਈ ਕਿਸ ਤਰ੍ਹਾਂ ਦਾ ਪ੍ਰਬੰਧ ਕਰ ਰਹੇ ਹੋ?
ਦੇਖੋ ਜੀ, ਪਾਤੜਾਂ 'ਚ ਵਾਰਡ ਨੰਬਰ 15 'ਚ ਦੂਸ਼ਿਤ ਪਾਣੀ ਕਰਕੇ ਉਰੇ ਕਾਫੀ ਪ੍ਰੋਬਲਮ ਆਈ ਆ, ਜਿਨ੍ਹਾਂ 'ਚ ਆਪਾਂ ਕੱਲ੍ਹ ਆ ਗਏ ਸੀਗੇ, ਸਾਡੀ ਸਾਰੀ ਹੈਲਥ ਦੀ ਟੀਮ ਆ ਗਈ ਸੀ, ਨਗਰ ਕੌਂਸਲ ਦੇ ਵੀ ਆ ਗਏ ਸੀ। ਆਪਾਂ ਕੱਲ੍ਹ 5 ਪਾਣੀ ਦੇ ਸੈਂਪਲ ਭਰ ਲਏ ਵੱਖ-ਵੱਖ ਇਲਾਕਿਆਂ 'ਚੋਂ, ਜਿਨ੍ਹਾਂ ਨੂੰ ਆਪਾਂ ਸਰਕਾਰੀ ਲੈਬ 'ਚ ਭੇਜਾਂਗੇ, ਚੈੱਕ ਜਾਂਚ ਕਰਵਾਵਾਂਗੇ। ਅਤੇ ਸਾਡੀ ਆਸ਼ਾ ਵਰਕਰ ਵੀ ਭੈਣਾਂ ਸਾਰੀਆਂ ਨਾਲ ਆ, ਜਿਨ੍ਹਾਂ 'ਚ ਆਪਾਂ ਹਰ ਇੱਕ ਘਰ 'ਚ ਕਲੋਰੀਨ ਦੀ ਟੈਬਲੇਟ ਪ੍ਰੋਵਾਈਡ ਕਰਵਾ ਰਹੇ ਹਾਂ। ਵੈਸੇ ਉਹਨਾਂ ਦਾ ਪਾਣੀ ਜਿਹੜਾ ਵੀ ਆ ਰਿਹਾ ਸਾਫ਼ ਸੋਮੇ ਤੋਂ ਹੀ ਆ ਰਿਹਾ, ਫਿਰ ਵੀ ਆਪਾਂ ਕਲੋਰੀਨ ਦੀ ਟੈਬਲੇਟ ਉਹਨਾਂ ਨੂੰ ਪ੍ਰੋਵਾਈਡ ਕਰਾ ਰਹੇ ਹਾਂ, ORS ਦੇ ਰਹੇ ਹਾਂ ਜਾਂ ਤਾਂ ਜੋ ਡੀਹਾਈਡਰੇਟ ਨਾ ਹੋ, ਜ਼ਿੰਕ ਦੀ ਟੈਬਲੇਟਸ ਵੀ ਦੇ ਰਹੇ ਹਾਂ। ਬਾਕੀ ਜਿਹੜੇ ਜਿਹੜੇ ਬਿਮਾਰ ਸੀਗੇ ਉਹ ਪਾਤੜਾਂ ਦੇ ਵੱਖ-ਵੱਖ ਪ੍ਰਾਈਵੇਟ ਹਸਪਤਾਲਾਂ 'ਚ ਦਾਖਲ ਆ ਅਤੇ ਅਸੀਂ ਉੱਥੇ ਵੀ ਜਾ ਰਹੇ ਹਾਂ, ਉੱਥੇ ਤੱਕ ਪਹੁੰਚ ਵੀ ਕਰ ਰਹੇ ਹਾਂ ਅਤੇ ਉਹਨਾਂ ਦਾ ਸਰਕਾਰੀ ਅਸੀਂ ਇਲਾਜ ਕਰਾਉਣ ਲਈ ਵਚਨਬੱਧ ਵੀ ਹਾਂ ਜੀ।
ਕਿਉਂਕਿ ਇਹ ਕਾਫੀ ਲੰਬੀ ਸਮੱਸਿਆ, ਇੱਕ 15 ਨੰਬਰ ਵਾਰਡ ਦੀ ਨਹੀਂ ਹੈਗੀ ਇਹ, ਜਿਹੜਾ ਕਿ ਇਸ ਵਾਰ 10-15 ਦਿਨ ਤੋਂ ਸਾਰੇ ਸ਼ਹਿਰ ਦਾ ਹੀ ਪਾਣੀ ਗੰਦਾ ਆ ਰਿਹਾ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਹੋ ਸਕਦਾ ਜਿਨ੍ਹਾਂ ਘਰਾਂ ਦੇ ਵਿੱਚ ਆਰਓ ਲੱਗੇ ਉਹਨਾਂ ਦੇ ਹਜੇ ਬਿਮਾਰ ਨਹੀਂ ਹੋਏ ਘਰ ਦੇ ਪਰਿਵਾਰ ਦੇ ਲੋਕ, ਪਰ ਹੋ ਸਕਦਾ ਇਹ ਪਾਤੜਾਂ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਸਮੱਸਿਆ ਦਾ ਕਾਰਨ ਬਣ ਸਕਦਾ ਹੈ। ਪਰ ਕਿਸ ਤਰ੍ਹਾਂ ਸੰਭਾਲਿਆ ਜਾਊਗਾ ਇਹ ਮੈਡੀਕਲ ਦੀਆਂ ਟੀਮਾਂ ਵੱਲੋਂ ਜੇ ਇਸ ਤਰ੍ਹਾਂ ਦਾ ਹਾਲਾਤ ਹੋਵੇ?
ਦੇਖੋ ਜੀ, ਸਾਡੀ ਟੀਮ 24 ਘੰਟੇ ਤਿਆਰ ਹਨ, ਸਾਡੇ ਕੋਲ ਸਾਰੀ ਦਵਾਈ ਪ੍ਰੋਵਾਈਡ ਆ। ਬਾਕੀ ਬਰਸਾਤੀ ਮੌਸਮ 'ਚ ਹੋ ਜਾਂਦਾ ਗਾ, ਇਸ ਟਾਈਮ ਕਿਤੋਂ ਨਾ ਕਿਤੋਂ ਲੀਕਿੰਗ ਕਰਕੇ ਜੀ, ਸਾਫ਼ ਪਾਣੀ 'ਚ ਸੀਵਰੇਜ ਦਾ ਪਾਣੀ ਮਿਕਸ ਹੋਣ ਕਰਕੇ ਇਹ ਪ੍ਰੋਬਲਮ ਤਾਂ ਵੱਧ ਗਈ। ਨਗਰ ਕੌਂਸਲ ਦੀ ਪੂਰੀ ਟੀਮ ਸਾਰੀ ਚੈੱਕ ਕਰ ਰਹੀ ਆ, ਸਾਫ਼ ਸਫਾਈ ਦਾ ਅਭਿਆਨ ਵੀ ਚੱਲ ਰਿਹਾ ਹੈਗਾ ਅਤੇ ਸਥਿਤੀ ਫਿਲਹਾਲ ਅੰਡਰ ਕੰਟਰੋਲ ਆ ਜੀ।
ਜਿਵੇਂ ਦੱਸ ਰਹੇ ਸੀ ਕਿ ਇਹ ਮੈਡੀਕਲ ਦੀਆਂ ਟੀਮਾਂ ਵੱਲੋਂ ਵੀ ਇੱਥੇ ਆ ਕੇ ਦਵਾਈ ਵਗੈਰਾ ਹੋਰ ਮੁਹੱਈਆ ਕਰਾਇਆ ਜਾ ਰਿਹਾ ਗਰੀਬ ਲੋਕਾਂ ਵਾਸਤੇ। ਪਰ ਇੱਕ ਦੇਖਣ ਵਾਲੀ ਗੱਲ ਹੈ ਕਿ ਜਿਵੇਂ ਸੀਵਰੇਜ ਦੇ ਪਾਣੀ ਔਰ ਇਸ ਤਰ੍ਹਾਂ ਦੇ ਹਾਲਾਤ ਬਣੇ ਆ, ਪਾਣੀ ਬੰਦ ਹੋਇਆ ਹੈ, ਕਿਉਂਕਿ ਜਿਹੜਾ ਸੀਵਰੇਜ ਬੰਦ ਹੋਣ ਕਰਕੇ ਲੋਕਾਂ ਦੇ ਘਰਾਂ 'ਚ ਜਿਹੜੇ ਪਾਣੀ ਦੀ ਸਪਲਾਈ ਗੰਦੀ ਜਾ ਰਹੀ ਆ, ਉਹ ਇੱਕ ਬਹੁਤ ਵੱਡਾ ਬਿਮਾਰੀ ਦਾ ਕਾਰਨ ਬਣਿਆ ਹੋਇਆ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਪਾਤੜਾਂ ਸ਼ਹਿਰ ਅੰਦਰ ਜਿਹੜੇ ਕਿ ਪੁਰਾਣੇ ਪਾਏ ਹੋਏ ਸੀਵਰੇਜ, ਉਹਨਾਂ ਦੀ ਕੋਈ ਇਨਕੁਆਰੀ ਹੋਏਗੀ ਜਾਂ ਇਹ ਲੋਕ ਐਸੇ ਤਰ੍ਹਾਂ ਹੀ ਬਿਮਾਰ ਹੁੰਦੇ ਰਹਿਣਗੇ ਔਰ ਹਸਪਤਾਲਾਂ 'ਚ ਦਾਖਲ ਜਾਂ ਇਹਨਾਂ ਦੀਆਂ ਐਂ ਸਮੱਸਿਆਵਾਂ ਬਣੀਆਂ ਰਹਿਣਗੀਆਂ। ਪਰ ਇੱਕ ਦੇਖਣ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਦੇ ਅੱਜ ਹਾਲਾਤ ਬਣੇ ਹੋਏ ਆ, ਉਹਦੇ ਵਿੱਚ ਕੁਝ ਨਗਰ ਕੌਂਸਲ ਦੇ ਜਿਹੜੇ ਕਿ ਪਹਿਲੇ ਅਧਿਕਾਰੀ ਸਨ, ਉਹਨਾਂ ਵੱਲੋਂ ਵੀ ਇੱਕ ਲਾਪਰਵਾਹੀ ਵਰਤ ਕੇ ਕਾਫੀ ਜ਼ਿਆਦਾ ਇਹ ਸੀਵਰੇਜ ਦੇ ਜਿਹੜੇ ਕਿ ਸਹੀ ਤਰੀਕੇ ਨਾਲ ਨਾ ਪਾਏ ਹੋਣ ਕਰਕੇ ਜਿਹੜੇ ਟੂਟੀਆਂ ਦੇ ਵਿੱਚ ਪਾਣੀ ਗੰਦਾ ਆ ਰਿਹਾ ਹੈ ਅੱਜ ਘਰਾਂ ਦੇ ਵਿੱਚ, ਉਹਦੇ ਨਾਲ ਲੋਕ ਬਿਮਾਰ ਹੋ ਰਹੇ ਹਨ।
ਚੈੱਕ ਕਰਨ ਨਹੀਂ ਆਂਦਾ ਜੀ ਕੋਈ ਵੀ, ਕੋਈ ਗੇੜਾ ਨਹੀਂ ਮਾਰਦਾ ਹੈਗਾ, ਕੋਈ ਸੁਣਾਈ ਨਹੀਂ।
ਕਿੰਨੇ ਕੁ ਮਰੀਜ਼ ਪਏ ਆ ਇਸ ਟਾਈਮ ਤੁਹਾਡੇ?
ਇਸ ਟਾਈਮ ਜੀ ਸਾਡੀ ਗਲੀ ਗਲੀ ਦੇ ਵਿੱਚ 15-20 ਮਰੀਜ਼ ਪੜੇ।
ਇਸ ਗਲੀ ਦੇ ਵਿੱਚ ਹੀ?
ਕਈ ਸਾਲਾਂ ਤੋਂ ਹੈ ਜੀ ਪਾਣੀ ਆਉਂਦਾ ਹੈ।
ਅਭੀ ਤਾਂ ਬਰਸਾਤ ਆਈ ਨਹੀਂ।
ਗੰਦਾ ਆ ਰਿਹਾ ਜੀ।
ਬਿਨਾਂ ਬਾਰਿਸ਼ ਗੰਦਾ।
ਹਾਂ, ਉਸ ਤੋਂ ਬਿਨਾਂ ਹੀ ਗੰਦਾ ਪਾਣੀ।
ਕਿੰਨੇ ਕੁ ਮਰੀਜ਼ ਪਏ ਆ ਤੁਹਾਡੇ ਇੱਥੇ?
ਘੱਟੋ ਘੱਟ 15-20 ਮਰੀਜ਼ ਪਏ ਨੇ ਸਾਡੇ ਜੀ।
ਇਸ ਤੁਹਾਡਾ ਕੀ ਗੱਲਬਾਤ ਹੈ ਇੱਥੇ ਤੁਹਾਡੇ?
ਦੀਵਾਨ ਹਸਪਤਾਲ ਤੇ ਜਾਖੜ ਰੋਡ ਤੇ।
ਅੱਛਾ, ਕਿੰਨੇ ਮਰੀਜ਼ ਹੈ?
ਪੰਜ ਹੈ।
ਕਿੰਨੇ ਕੁ ਦਿਨ ਦੇ ਬਿਮਾਰ ਪਏ?
ਹੋ ਗਏ ਕੱਲ ਪਰਸੋਂ ਦੇ ਬਸ ਬਿਮਾਰ ਹੈ।
ਕੀ ਸਮੱਸਿਆ ਕੀ ਆ ਰਹੀ ਹੈ ਤੁਹਾਡੇ ਇੱਥੇ?
ਪਾਣੀ ਪੂਣੀ ਦੀ।
ਗੰਦਾ ਪਾਣੀ ਆ ਰਿਹਾ?
ਹੋਰ ਗੰਦਾ ਪਾਣੀ ਟੂਟੀ 'ਚ ਆ ਰਿਹਾ।
ਹੋਰ ਵੀ ਘਰ 'ਚ ਕੋਈ ਬਿਮਾਰ ਹੈਗੇ ਆ ਤੁਹਾਡੇ ਮੁਹੱਲੇ 'ਚ?
ਹੋਰ ਬਹੁਤ, ਉੱਥੇ ਜਾ ਕੇ ਦੇਖੋ, ਹਸਪਤਾਲ ਭਰਿਆ ਪਿਆ ਹੈ ਸਾਰਿਆਂ ਦਾ।
ਜਿਵੇਂ ਤੁਹਾਡੇ ਮੁਹੱਲੇ ਦੇ ਕਾਫੀ ਜ਼ਿਆਦਾ ਮਰੀਜ਼ ਇੱਥੇ ਪਹੁੰਚੇ ਹੋਏ ਆ, ਕੀ ਤੁਸੀਂ ਉਹਨਾਂ ਵਾਸਤੇ ਕੋਈ ਹੈਲਪ ਕਰ ਰਹੇ ਹੋ ਜਾਂ ਕਿਸ ਤਰ੍ਹਾਂ? ਜਿਹੜੇ ਕਿ ਉਹ ਕੁਝ ਇਹੋ ਜਿਹੇ ਲੋਕ ਵੀ ਆ ਜਿਨ੍ਹਾਂ ਕੋਲ ਕੁਝ ਪੈਸੇ ਵੀ ਨਹੀਂ ਹੈਗੇ, ਕਾਫੀ ਗਰੀਬੀ ਰੇਖਾ 'ਚ।
ਬੜੀ ਇੱਕ ਪਾਤੜਾਂ ਦੇ ਵਿੱਚ ਤਰਾਸਦੀ ਹੋਈ ਹੈ। ਗਰੀਬ ਬਸਤੀ ਹੈ ਪਾਤੜਾਂ ਦੀ, ਸਭ ਤੋਂ ਗਰੀਬ ਬਸਤੀ, ਜੋ ਕਿ ਸ਼ਿਵ ਮੰਦਰ ਦੇ ਨੇੜੇ ਰਹਿੰਦੇ ਨੇ ਲੋਕ। 15 ਨੰਬਰ ਤੇ 16 ਨੰਬਰ ਵਾਰਡ ਦੇ ਵਸਿੰਦੇ ਨੇ। ਇਹ ਗੰਦਾ ਪਾਣੀ ਪੀਣ ਕਰਕੇ, ਜੋ ਨਗਰ ਕੌਂਸਲ ਦੀ ਇੱਕ ਫੇਲੀਅਰ ਕਰਕੇ ਕਾਰਨ ਇਹ ਬੰਦੇ ਬਿਮਾਰ ਹੋਏ ਨੇ, ਬੱਚੇ ਬਿਮਾਰ ਹੋਏ ਨੇ, ਇਹਨਾਂ ਨੂੰ ਟੱਟੀਆਂ ਉਲਟੀਆਂ ਲੱਗੀਆਂ ਹੋਈਆਂ ਨੇ ਤੇ ਇਹ ਬਹੁਤ ਹੀ ਸੀਰੀਅਸ ਇਲਾਜ ਚੱਲ ਰਿਹਾ ਇਹਨਾਂ ਦਾ ਵਰਦਾਨ ਹਸਪੀਟਲ ਦੇ ਵਿੱਚ, ਡਾਕਟਰ ਭਗਵਾਨ ਹੈਲਥ 'ਚ। ਤੇ ਮੈਂ ਹਸਪੀਟਲ ਵਾਲਿਆਂ ਦਾ ਵੀ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਇਹਨਾਂ ਦਾ ਆਪਾਂ ਗਰੀਬ ਨਾਤੇ ਇਲਾਜ ਕਰੀਏ। ਤੇ ਮੈਂ ਆਪਣੇ ਵੱਲੋਂ ਆਪਣੀ ਜੇਬ ਚੋਂ 20,000 ਰੁਪਏ ਇਹਨਾਂ ਨੂੰ ਅੱਜ ਹੁਣ ਦਵਾਈ ਵਾਸਤੇ ਦੇ ਕੇ ਜਾ ਰਿਹਾ। ਮੈਂ ਐਮਐਲਏ ਸਾਹਿਬ ਨਾਲ ਵੀ ਕੰਟੈਕਟ ਕਰ ਰਿਹਾ ਤੇ ਬਾਕੀ ਸੰਸਥਾਵਾਂ ਜਿਹੜੇ ਦਾਨ ਪੁੰਨ ਕਰਦੇ ਨੇ ਜਾਂ ਲੰਗਰ ਲਾਉਂਦੇ ਨੇ ਵੱਡੇ ਵੱਡੇ, ਮੈਂ ਉਹਨਾਂ ਨੂੰ ਕਹਿੰਦਾ ਇੱਕ ਦਿਨ ਲੰਗਰ ਨਾ ਲਾਇਓ, ਇੱਥੇ ਇਹਨਾਂ ਦੀ ਸੇਵਾ ਜ਼ਰੂਰ ਕਰਕੇ ਜਾਓ, ਕਿਉਂਕਿ ਲੰਗਰ ਤਾਂ ਰੱਜਿਆ ਹੋਇਆ ਖਾਂਦਾ ਹੈ, ਭੁੱਖੇ ਨੂੰ ਲੰਗਰ ਦੀ ਲੋੜ ਨਹੀਂ ਹੈ ਪੰਜਾਬ ਦੇ ਵਿੱਚ, ਪਰੰਤੂ ਅਜਿਹੇ ਲੋਕਾਂ ਨੂੰ ਲੋੜ ਹੈ ਜਿਹੜੇ ਸਵੇਰੇ ਕਮਾਉਂਦੇ ਨੇ, ਸ਼ਾਮ ਨੂੰ ਖਾਂਦੇ ਨੇ। ਅੱਜ ਇਹਨਾਂ ਦੇ ਮਰੀਜ਼ ਸੀਰੀਅਸ ਪਏ ਨੇ, ਬੱਚੇ ਸੀਰੀਅਸ ਪਏ ਨੇ, 25 ਮਰੀਜ਼ ਨੇ ਘੱਟੋ ਘੱਟ। ਇਹਨਾਂ ਦਾ ਆਪਾਂ ਇਲਾਜ ਕਰੀਏ, ਮੈਂ ਤਾਂ ਇਹੀ ਬੇਨਤੀ ਕਰੂੰਗਾ।
ਜਿਵੇਂ ਕਿ ਨਗਰ ਕੌਂਸਲ ਦੀ ਕਾਫੀ ਜ਼ਿਆਦਾ ਨਲਾਇਕੀ ਆ, ਸੀਵਰੇਜ ਸਾਰੇ ਬੰਦ ਹੋਣ ਕਰਕੇ ਗੰਦਾ ਪਾਣੀ ਘਰਾਂ ਦੇ ਵਿੱਚ ਪਹੁੰਚਿਆ ਆ। ਅਸੀਂ ਜਿਵੇਂ ਕਿ ਕੌਂਸਲਰ ਭਗਵਤ ਦਿਆਲ ਨਿੱਕਾ ਵੱਲੋਂ ਵੀ ਇਹਨਾਂ ਦੀ ਮਾਲੀ ਮਦਦ ਕਰਨ ਵਾਸਤੇ ਕਿਹਾ ਗਿਆ ਹੈ ਕਿ 20,000 ਰੁਪਇਆ ਇਹਨਾਂ ਦੀ ਜਿਹੜੀ ਕਿ ਮਾਲੀ ਮਦਦ ਕੀਤੀ ਜਾਵੇਗੀ ਆਪਦੀ ਜਿਹੜੀ ਕਿ ਪਾਕਟ ਮਨੀ ਦੇ ਵਿੱਚੋਂ। ਇੱਕ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ। ਇੱਕ ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਪੁੱਛਦੇ ਹਾਂ ਕਿਸ ਤਰ੍ਹਾਂ ਦੀ ਸਹਾਇਤਾ ਜਿਹੜੀ ਰਾਸ਼ੀ ਤੁਹਾਨੂੰ ਪ੍ਰਧਾਨ ਵੱਲੋਂ ਦਿੱਤੀ ਗਈ ਹੈ ਔਰ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਅਸੀਂ ਨਿੱਕੇ ਦਾ ਪ੍ਰਧਾਨ ਦਾ ਸ਼ੁਕਰੀਆ ਅਦਾ ਕਰਦੇ ਹਾਂ ਜੀ, ਜਿਹੜਾ ਸਾਡੇ ਵੱਡੇ ਸਾਡੀ ਬਸਤੀ ਦਾ ਸਾਡਾ ਨਿੱਕਾ ਕਿਉਂ ਗੁਆਂਢੀ ਹੈ ਜੀ, ਇਹਨੇ ਸਾਡੀ ਮਦਦ ਕੀਤੀ ਹੈ ਜੀ। ਬਹੁਤ ਬਹੁਤ ਸ਼ੁਕਰੀਆ ਜੀ ਨਿੱਕਾ ਸਾਹਿਬ ਦਾ, ਜਿਹੜਾ ਸਾਡੇ ਗਰੀਬਾਂ ਨੂੰ ਸੋਚਿਆ ਜੀ।
ਕਿੰਨੇ ਬੱਚੇ ਮਾਤਾ ਤੁਹਾਡੇ ਜਿਹੜੇ ਕਿ ਇੱਥੇ ਬਿਮਾਰ ਪਏ ਆ?
20-25 ਬੱਚੇ ਨੇ ਸਾਡੇ।
ਜਿਸ ਤਰ੍ਹਾਂ ਦੀ ਮਦਦ ਤੁਹਾਡੀ ਪ੍ਰਧਾਨ ਨੇ ਕੀਤੀ ਆ, ਨਿੱਕਾ ਪ੍ਰਧਾਨ ਨੇ, ਉਹ ਤੁਸੀਂ ਸੋਚਦੇ ਹੋਰ ਵੀ ਕੋਈ ਸੰਸਥਾਵਾਂ?
ਹਾਂ ਜੀ, ਕਰ ਸਕਦੇ ਨੇ ਮਦਦ।
ਕੀ ਸ਼ੁਕਰੀਆ ਅਦਾ ਕਰੋਗੇ?
ਅਸੀਂ ਤਾਂ ਮੰਗ ਕੇ ਖਾਣ ਵਾਲੇ ਬੰਦੇ ਹਾਂ ਨਾ।
ਬਹੁਤ ਸ਼ੁਕਰੀਆ ਅਦਾ ਕਰਦੇ ਹਾਂ।
ਸ਼ੁਕਰੀਆ, ਇਹਦੀ ਵੀ ਧੰਨਵਾਦ ਹੈ, ਇਹਦਾ ਵੀ।
ਡਾਕਟਰ ਸੁਰਜੀਤ ਨੇ ਜੀ ਸਾਨੂੰ ਪਾਣੀ ਵਾਸਤੇ ਦੋ ਟੈਂਕਰ ਭੇਜੇ ਸੀ ਜੀ ਸਾਡੀ ਬਸਤੀ 'ਚ, ਤੇ ਉਹਨਾਂ ਨੇ ਦਵਾਈਆਂ ਵੀ ਭੇਜੀ ਸੀ ਜੀ ਵਰਦਾਨ ਹਸਪਤਾਲ 'ਚ, ਤੇ ਉਹ ਬੱਚੇ ਫਿਰ ਇੱਥੇ ਦੁਬਾਰਾ ਉਹਨਾਂ ਕੋਲ ਐਡਮਿਟ ਹੋਏ ਨੇ ਜੀ।
ਦੁਬਾਰਾ ਦੁਬਾਰਾ ਜੀ ਫਿਰ ਉਲਟੀਆਂ ਟੱਟੀਆਂ ਫੇਰ ਲੈਂਦੇ, ਫਿਰ ਬੱਚੇ ਨੂੰ ਲੈਂਦੇ ਜੀ ਉਰੇ ਜੀ। ਮਿਹਰਬਾਨੀ ਬੜੀ, ਸ਼ੁਕਰੀਆ ਜੀ।
ਜਿਹੜਾ ਹਸਪਤਾਲ ਇਹ ਔਰ ਜਿਹੜੇ ਮਰੀਜ਼ ਆਏ ਆ, ਕਿਉਂਕਿ ਜਿਹੜੇ ਗੰਦਾ ਪਾਣੀ ਦੇ ਸ਼ਿਕਾਰ ਹੋਏ ਆ, ਕਿੰਨੇ ਕੁ ਮਰੀਜ਼ ਆ ਤੁਹਾਡੇ ਕੋਲ ਇੱਥੇ ਦਾਖਲ ਜੀ?
एक परसों आए थे दो मरीज, एक लेडीज़ आई थी, एक बच्चा आया था और सेम उसी एड्रेस से कल चार पेशेंट और आए, ठीक है। और अभी सवेरे पांच आए, जिसमें ज़्यादातर मतलब छोटे बच्चे हैं और हाँ, छोटे बच्चे ज़्यादा पेशेंट।
ਇਸ ਵਕਤ ਤੁਹਾਡੇ ਕੋਲ ਕਿੰਨੇ ਕੁ ਤਕਰੀਬਨ ਮਰੀਜ਼ ਹੈ ਜਿਹੜੇ 15 ਤੋਂ 20 ਮਰੀਜ਼ ਤੱਕ ਦੇ ਕਹਿ ਰਹੇ ਆ, ਦੱਸ ਰਹੇ ਬਿਮਾਰ ਪਏ ਆ?
हाँ जी।
ਕਾਫੀ ਹਾਲਾਤ ਉਹਨਾਂ ਦੇ ਕਿਸ ਤਰ੍ਹਾਂ ਦੇ ਹਾਲਾਤ ਇਸ ਟਾਈਮ?
हाँ जी, अभी तो स्टेबल है, लेकिन जब आए थे तब बीपी लो था और बच्चों की तो SpO2 जो ऑक्सीजन होती है वो भी थोड़ी कम जा रही थी, लेकिन फिलहाल स्टेबल है पेशेंट।
ਕਿੰਨੇ ਕੁ ਚਿਰ 'ਚ ਠੀਕ ਹੋਣ ਦੀ ਉਮੀਦ ਹੈ? ਕੋਈ ਹੋਰ ਵੀ ਮਰੀਜ਼ ਤੁਹਾਡੇ ਕੋਲ ਆਉਣਗੇ ਲੱਗਦਾ ਜਿਸ ਤਰ੍ਹਾਂ?
अभी देखो, पहले तो 10-10 एपिसोड आ रहे थे डायरिया और वॉमिटिंग के, लेकिन अभी थोड़ा कम हुए हैं, थोड़े मतलब दो तीन एपिसोड तक आ गए हैं, लेकिन एक दो दिन तो और लगेंगे इनको ठीक होने में।
ਠੀਕ।